ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੀ? ਸੰਗਰਾਂਦ ਦਾ ਸੀਗਾ ਦਿਹਾੜਾ, ਥੋੜ੍ਹਾ ਬਲੌਗ ਤਾਂ ਲੇਟ ਕਰਤਾ ਕਿਉਂਕਿ ਆਪਾਂ ਕਿਤੇ ਬਿਜੀ ਸੀਗੇ ਥੋੜ੍ਹੇ ਜਿਹੇ, ਤਾਂ ਥੋੜ੍ਹਾ ਜਿਹਾ ਲੇਟ ਬਲੌਗ ਪਾਇਆ। ਅਤੇ ਪਹਿਲਾਂ ਆਪਾਂ ਨਹਾ ਧੋ ਕੇ ਜਾਣਾ ਸੀ ਗੁਰੂ ਘਰੇ, ਅੱਜ ਐਤਵਾਰ ਵੀ ਸੀਗਾ ਅਤੇ ਆਪਾਂ ਨਾਲੇ ਹੀ ਫਿਰ ਅੱਜ ਜਿਹੜਾ ਰਾਤੀ ਕੱਪੜੇ ਕੁੱਪੜੇ ਸ਼ਨੀਵਾਰੀ ਧੋ ਲਏ ਸੀਗੇ ਅਤੇ ਆਪਾਂ ਫਿਰ ਪਹੁੰਚਣਾ ਸੀਗਾ ਲੁਧਿਆਣੇ ਸ਼ਹਿਰ ਦੇ ਵਿੱਚ shopping ਕਰਨ ਦੇ ਲਈ। ਅਤੇ ਪਹਿਲਾਂ ਆਪਾਂ ਗਏ ਗੁਰੂ ਘਰ, ਮਹਾਰਾਜ ਦੇ ਚਰਨਾਂ 'ਚ ਝੁਕਾਇਆ ਸੀਸ ਕਿ ਸਾਰੇ ਹੀ ਸਿੱਖ ਪੰਥ ਦੀ ਚੜ੍ਹਦੀ ਕਲਾ ਹੋਵੇ, ਸਾਰਾ ਪੰਜਾਬ ਤਰੱਕੀ ਦੀ ਰਾਹ 'ਤੇ ਜਾਵੇ ਅਤੇ ਸਾਰੇ ਲੋਕ ਖੁਸ਼ੀਆਂ ਵੰਡਣ। ਅੱਜ ਦੇ ਦਿਨ ਸੰਗਰਾਂਦ ਦਾ ਦਿਹਾੜਾ, ਪੋਹ ਮਹੀਨੇ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ। ਪੋਹ ਮਹੀਨੇ ਦੀ 1 ਤਰੀਕ ਨੂੰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹਾ ਜਿਹੜਾ ਅਨੰਦਪੁਰ ਸਾਹਿਬ ਦਾ ਛੱਡਿਆ ਸੀਗਾ। ਅਤੇ ਸੰਗਰਾਂਦ 'ਤੇ ਹਰੇਕ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਪਤਾ ਚਾਹ ਪਾਣੀ ਦਾ ਪ੍ਰੋਗਰਾਮ ਹੁੰਦਾ। ਅਤੇ ਉਸ ਤੋਂ ਬਾਅਦ ਆਪਾਂ ਘਰੇ ਆ ਗਏ ਅਤੇ ਘਰ ਵਾਲੀਆਂ ਦਾ ਬਸ ਝਾੜੂ ਪੋਚਾ ਲਾਇਆ ਅਤੇ ਆਪਾਂ ਅੰਦਰ ਠੰਡ ਬਹੁਤ ਸੀਗੀ ਅਤੇ ਆਪਾਂ ਬੈਠ ਕੇ ਅੰਦਰ ਕੰਬਲ ਦੇ ਵਿੱਚ, ਅਤੇ ਫਿਰ ਘਰ ਵਾਲੀ ਕਹਿੰਦੀ ਚਲੋ ਦਫਾ ਰੋਟੀਆਂ ਬਣਾ ਦਈਏ ਅਤੇ ਅੱਗ ਬਾਲ ਦਿਓ। ਆਪਾਂ ਅੱਗ ਬਾਲ ਕੇ ਅਤੇ ਦੁੱਧ ਰੱਖ ਦਿੱਤਾ ਚੁੱਲ੍ਹੇ 'ਤੇ ਮਿੱਤਰੋ, ਦੁੱਧ ਕੱਢ ਕੱਢ ਕੇ ਬੁਰਾ ਹਾਲ ਕਰ ਦਿੱਤਾ। ਅਤੇ ਇੱਧਰ ਮਿੱਤਰੋ ਆਪਾਂ ਵੀ ਮੈਂ ਕਿਹਾ ਗੋਹਾ ਗੋਹਾ ਚੱਕ ਲਈਏ ਵੇ, ਦਫਾ ਗੋਹਾ ਗੋਹਾ ਚੱਕਣ ਦੇ ਲਈ ਆਪਾਂ ਚੱਲ ਗਏ ਜੀ ਬਾਹਰ। ਮੌਸਮ ਬਹੁਤ ਵਧੀਆ ਹੋਇਆ ਸੀਗਾ, ਨਾ ਠੰਡ ਸੀ ਨਾ ਗਰਮੀ ਹੈ। ਠੰਡ ਤਾਂ ਸੀਗੀ ਬਾਈ, ਠੰਡ ਇੰਨੀ ਸੀ ਕਿ ਰਹੇ ਰੱਬ ਦਾ ਨਾਂ। ਇੱਧਰ ਬਾਹਰ ਰੋਟੀ ਲਈ ਬੱਚੇ ਇੱਕ ਦੂਜੇ ਨਾਲ ਘੁਲਦੇ ਮਿਲਦੇ ਹੋਏ ਕਿ ਰੋਟੀ ਮਿਲ ਜੂਗੀ। ਲਓ ਜੀ, ਉਸ ਤੋਂ ਬਾਅਦ ਆਪਾਂ ਤਿਆਰ ਸ਼ਿਆਰ ਹੋ ਗਏ ਅਤੇ ਮੋਟਰਸਾਈਕਲ ਚੱਕ ਕੇ ਅਤੇ ਘਰੋਂ ਆਪਾਂ ਤੁਰ ਪਏ ਜੀ। ਬੁਲਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਆਪਾਂ ਪਹੁੰਚ ਗਏ ਜੀ। ਫਿਲੌਰ ਤੋਂ ਜਾਣਾ ਸੀਗਾ ਆਪਾਂ ਲੁਧਿਆਣੇ ਨੂੰ ਵਾਇਆ ਫਿਲੌਰ, ਫਿਲੌਰ ਤੋਂ ਫਿਰ ਆਪਾਂ ਜਾਣਾ ਸੀ ਟੋਲ ਪਲਾਜ਼ਾ, ਟੋਲ ਪਲਾਜ਼ਾ ਲੰਘ ਕੇ ਅਤੇ ਲੁਧਿਆਣਾ ਘੰਟਾ ਘਰ ਚੌਂਕ ਦੇ ਕੋਲ ਜਿਹੜਾ ਆਪਣੀ shopping ਆ ਸ਼ੁਰੂ ਹੋਣੀ ਸੀਗੀ। ਅਤੇ ਆਪਾਂ ਜੀ ਮੋਟਰਸਾਈਕਲ ਦਬਾ ਦਿੱਤਾ। ਮੈਡਮ ਨੂੰ ਮੈਂ ਕਿਹਾ ਫੜ ਕੇ ਬਹਿ ਜਾ ਮੈਡਮ, ਹੁਣ ਤੂੰ ਦੇਖੀ ਮੋਟਰਸਾਈਕਲ ਉਲਰਦਾ ਹੀ ਜਾਊ। ਲਓ ਜੀ, ਜਿੱਦਾਂ ਹੀ ਆਪਾਂ ਲੁਧਿਆਣੇ ਪਹੁੰਚੇ ਘੰਟਾ ਘਰ ਚੌਂਕ ਦੇ ਕੋਲ, ਮੈਂ ਕਿਹਾ ਮੈਡਮ ਜੀ ਬਣਾਓ ਥੋੜ੍ਹੀ ਜਿਹੀ ਵੀਡੀਓ, ਅਤੇ ਆਪਾਂ ਮੋਟਰਸਾਈਕਲ 'ਚ ਮਸ਼ਰੂਫ ਸੀਗੇ। ਮੈਡਮ ਉਹਨਾਂ ਨੇ ਬਣਾਈ ਵੀਡੀਓ। ਘੰਟਾ ਘਰ ਚੌਂਕ ਦੇ ਕੋਲ ਪਹੁੰਚ ਗਏ ਅਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਕੋਲ ਜਿਹੜੀ ਇੱਕ ਮਾਰਕੀਟ ਆ, ਉੱਥੇ ਆਪਾਂ shopping ਕਰਨ ਲਈ ਉਤਰ ਗਏ ਅਤੇ ਬਹੁਤ ਬਾਜ਼ਾਰ ਦੇ ਵਿੱਚ ਭੀੜ, ਰਸ਼ ਦੇਖੋ ਕੈਸਾ, ਓ ਮਾਈ ਗੋਡ, ਇੰਨਾ ਰਸ਼, ਬੱਲੇ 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 ਬੱਲੇ। ਅਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜਾਮਾ ਮਸਜਿਦ ਲੁਧਿਆਣਾ, ਉਹਦੇ ਕੋਲ ਬਿਲਕੁਲ ਇੱਕ ਦੁਕਾਨ ਆ, ਉੱਥੋਂ ਲਏ ਸੂਟ। ਫਿਰ ਆਪਾਂ ਘੈਂਟ ਘੈਂਟ ਜਿਹੇ ਦੇਖ ਕੇ ਮੈਡਮ ਨੇ ਆਪਣੇ ਲਈ, ਅਤੇ ਉੱਥੇ ਲੱਗ ਗਿਆ ਥੋੜ੍ਹਾ ਜਿਹਾ ਟਾਈਮ। ਮੈਂ ਕਿਹਾ ਮੈਡਮ ਜੀ ਲੈ ਲਓ ਜੋ ਲੈਣਾ ਹੈ ਨਾ, ਤੁਹਾਡੇ ਕੋਲ ਹੁਣ ਹੁਣ ਟਾਈਮ ਆ। ਅਤੇ ਬੰਦੇ ਪੂਰੇ ਖੁਸ਼ ਸੀਗੇ, ਕਹਿੰਦੇ ਲਓ ਵੀ ਅੱਜ ਸੂਟ ਸਾਟ ਲੈਣ ਆਏ ਬੰਦੇ, ਲੈਣਾ ਸੀ ਇੱਕੋ ਸੀਗਾ। ਆਹ ਪੜ੍ਹ ਕੇ ਮੈਨੂੰ ਬੜਾ ਹਾਸਾ ਆਇਆ, ਕਹਿੰਦੇ ਇੱਥੋਂ ਸਾਰੇ ਸਕੂਲ ਦੀਆਂ ਵਰਦੀਆਂ ਕਮਜ਼ੋਰ ਰੇਟਾਂ 'ਤੇ ਮਿਲਦੀ। ਦੱਸੋ ਭਾਈ ਕਮਜ਼ੋਰ ਰੇਟ ਕਿਹੜੇ ਹੁੰਦੇ ਆ? ਘੱਟ ਰੇਟ ਤਾਂ ਸੁਣੇ ਸੀ, ਕਮਜ਼ੋਰ ਰੇਟ ਪਹਿਲੀ ਵਾਰ ਸੁਣੇ ਮਿੱਤਰੋ। ਚਲੋ ਕੋਈ ਨਹੀਂ, ਉਹਨਾਂ ਦੀ ਮਰਜ਼ੀ ਹੈ ਭਰਾਵਾ। ਉਸ ਤੋਂ ਬਾਅਦ ਆਪਾਂ ਚੱਲ ਗਏ ਜੀ ਪੱਗਾਂ ਲੈਣ, ਅਤੇ ਉੱਥੇ ਆਪਣਾ ਭਰਾ ਟੱਕਰ ਗਿਆ ਪਿੰਟੂ ਲੁਧਿਆਣੇ ਤੋਂ। ਚੱਕ ਲਓ ਮਿੱਤਰੋ, ਪੱਗਾਂ ਲੈਣੀਆਂ ਸੀਗੀਆਂ ਅਤੇ ਉਹ ਵੀ ਲੈਣ ਆ ਗਿਆ। ਫਿਰ ਆਪਾਂ ਆਪਣੇ ਬੰਦੇ ਕੋਲ ਪਹੁੰਚ ਗਏ। ਲਓ ਵੀ ਕਹਿੰਦਾ ਕਵਰ ਵੀ ਲੈ ਲਓ, ਗਲਾਸ ਲਵਾ ਲਓ, ਜੋ ਮਰਜ਼ੀ ਕਰਾ ਲਓ, ਹੈ ਨਾ, ਸਾਰਾ ਕੁਛ ਮਿਲ ਜਾਂਦਾ ਇੱਥੇ ਸਾਡੇ ਕੋਲ। ਸਾਨੂੰ ਬੰਦਾ ਲੁੱਟਣ ਲੱਗ ਪਿਆ ਹੁਣ ਸਾਨੂੰ।
ਕਹਿੰਦਾ ਭਾਜੀ ਲੁੱਟਣਾ ਨਹੀਂ ਆਪਾਂ, ਬਲੌਗ ਪਾ ਦਿਓ ਤੁਸੀਂ ਬਸ। ਮੈਂ ਕਿਹਾ ਕੋਈ ਚੱਕਰ ਨਹੀਂ, ਟੈਨਸ਼ਨ ਲੈ। ਇੰਨਾ ਰਸ਼, ਓਹੋ, ਸਾਰਾ ਪੰਜਾਬ ਹੀ ਲੁਧਿਆਣੇ ਆ ਵੜਿਆ ਭਰਾਵੋ। 100-100 ਰੁਪਏ ਦੀਆਂ ਜਰਸੀਆਂ ਪਿੱਛੇ ਸਾਲੇ ਸਦਾਈ ਹੋਏ ਫਿਰਦੇ ਲੋਕੀ। ਮੈਨੂੰ ਤਾਂ ਸਾਲੀ ਸਮਝ ਨਹੀਂ ਲੱਗਦੀ ਕੀ ਲੈਣਾ ਇਹਨਾਂ ਨੇ। ਆਹ ਚੱਕ ਕਿੱਦਾਂ ਇਹਨੇ ਸੰਘ ਪਾੜਿਆ ਵਾ ਭਰਾਵਾ। ਮੈਂ ਕਿਹਾ ਚੁੱਪ ਕਰ ਜਾ 2 ਮਿੰਟ। ਨਾ ਨਾ, ਕਹਿੰਦਾ ਭਾਜੀ ਅੱਜ ਇਹ ਬੋਲਣਾ, ਕੱਲ੍ਹ ਨੂੰ ਤਾਂ ਬੋਲਣਾ ਹੀ ਨਹੀਂ। ਫਿਰ ਆਪਾਂ ਲਓ ਜੀ, ਫਿਰ ਆਪਾਂ ਗਏ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਟੇਕਿਆ ਮੱਥਾ। ਮੱਥਾ ਟੇਕਣ ਤੋਂ ਬਾਅਦ ਆਪਾਂ ਆਉਣਾ ਸੀਗਾ ਪਿੰਡ ਨੂੰ। ਰਸ਼ ਬਹੁਤ ਸੀਗਾ, ਸ਼ੋਪਿੰਗਾਂ ਹੋ ਗਈਆਂ ਸੀ ਪੂਰੀਆਂ ਤੇ ਆਪਾਂ ਮੋਟਰਸਾਈਕਲ ਦੀ ਮਾਰੀ ਕਿੱਕ ਤੇ ਆਪਾਂ ਭਜਾ ਲਿਆ ਮੋਟਰਸਾਈਕਲ। ਮੈਂ ਕਿਹਾ ਦਫਾ ਆਪਾਂ ਪਹੁੰਚੀਏ ਘਰੇ। ਤੇ ਮੈਡਮ ਹੁਣੀ ਕਹਿੰਦੇ ਦਫਾ ਕਰੋ ਜੀ। ਫਿਰ ਹੋ ਗਿਆ ਸੀ ਸਾਨੂੰ ਹਨੇਰਾ ਉੱਦਾਂ ਕਾਫੀ, ਫੇਰ ਵੀ 6:30 ਵਜੇ ਆਪਾਂ ਜਿਹੜਾ ਬੰਗਿਆਂ ਪਹੁੰਚ ਗਏ ਸੀਗੇ। ਹਨੇਰਾ ਹੋ ਗਿਆ ਸੀ, ਜਲਦੀ ਹੋ ਜਾਂਦਾ ਹਨੇਰਾ ਅੱਜ ਕੱਲ੍ਹ। ਤੇ ਫਿਰ ਆਪਾਂ ਪਹੁੰਚ ਗਏ ਜੀ ਘਰੇ। ਘਰੇ ਪਹੁੰਚ ਕੇ ਦੋ ਖਾਧੀਆਂ ਗਾਲਾਂ ਕਿ ਕਾਕਾ ਜੀ ਇੰਨਾ ਲੇਟ। ਮੈਂ ਕਿਹਾ ਕੋਈ ਨਹੀਂ ਡੈਡੀ ਜੀ, ਅੱਗੇ ਵਾਸਤੇ ਨਹੀਂ ਹੁੰਦੇ, ਲਓ ਰੋਟੀ ਛਕੋ ਤੁਸੀਂ। ਰੋਟੀ ਪਾਣੀ ਛਕ ਕੇ ਸਾਰਿਆਂ ਨੂੰ ਬੁਲਾਈ ਸਤਿ ਸ੍ਰੀ ਅਕਾਲ। ਅਸੀਂ ਖਾ ਕੇ ਆਏ ਸੀਗੇ ਤੇ ਮੈਂ ਕਿਹਾ ਹੁਣ ਤੁਸੀਂ ਸੌਂ ਜਾਓ, ਅਸੀਂ ਲੱਗੇ ਹਾਂ ਸੌਣ। ਸਾਰਿਆਂ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਪਿਆਰ ਬਖਸ਼ ਰਹੇ ਹੋ। ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।